ਮੁਰਦਾਬਾਦ! ਰਾਹੁਲ ਗਾਂਧੀ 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 ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਰਾਹੁਲ ਗਾਂਧੀ ਮੁਰਦਾਬਾਦ! ਰਾਹੁਲ ਗਾਂਧੀ ਮੁਰਦਾਬਾਦ! ਹਿੰਦੂ ਧਰਮ ਨੂੰ ਮਾੜਾ ਬੋਲਣ ਵਾਲਾ ਮੁਰਦਾਬਾਦ! ਹਿੰਦੂ ਧਰਮ ਨੂੰ ਮਾੜਾ ਬੋਲਣ ਵਾਲਾ ਮੁਰਦਾਬਾਦ! ਰਾਹੁਲ ਗਾਂਧੀ ਮੁਰਦਾਬਾਦ!
ਸਾਹਨੇਵਾਲ ਚੌਂਕ ਤੇ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਸ਼ੈਂਕੀ ਅਤੇ ਮੰਡਲ ਪ੍ਰਧਾਨ ਵਿਨੇ ਕੁਮਾਰ ਭੋਲੂ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਤੇ ਕੁਲਵਿੰਦਰ ਸ਼ੈਂਕੀ ਨੇ ਕਿਹਾ ਕਿ ਰਾਹੁਲ ਗਾਂਧੀ ਵੱਲੋਂ ਸੰਸਦ 'ਚ ਆਪਣੇ ਭਾਸ਼ਣ ਦੌਰਾਨ ਹਿੰਦੂ ਸਮਾਜ ਨੂੰ ਹਿੰਸਕ ਕਹਿਣਾ ਤੇ ਹਿੰਦੂ ਧਰਮ ਦਾ ਅਪਮਾਨ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਕਿਹਾ ਕਿ ਰਾਹੁਲ ਗਾਂਧੀ ਮੁਆਫੀ ਮੰਗਣ, ਨਹੀਂ ਤਾਂ ਭਾਜਪਾ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਰਾਹੁਲ ਗਾਂਧੀ ਦੇ ਪੁਤਲੇ ਫੂਕ ਕੇ ਪ੍ਰਦਰਸ਼ਨ ਕੀਤਾ ਜਾਵੇਗਾ। ਅੱਗੇ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ ਜੀ, ਇਹ ਕਾਂਗਰਸ ਪਾਰਟੀ ਜੋ ਸ਼ੁਰੂ ਤੋਂ ਦੇਸ਼ ਦੀ ਅਖੰਡਤਾ ਦੇ ਲਈ ਭਾਰੀ ਰਹੀ ਆ, ਜਿਸ ਨੇ ਸ਼ੁਰੂ ਤੋਂ ਹੀ ਦੇਸ਼ ਦੇ ਵਿੱਚ ਜੋ ਦੰਗੇ ਫਸਾਦ ਕਾਂਗਰਸ ਪਾਰਟੀ ਨੇ ਕਰਾਏ ਨੇ। ਸੋ ਹੁਣ ਇੱਕ ਬਹੁਤ ਹੀ ਬੜੀ ਹਾਰ ਤੋਂ ਬਾਅਦ, ਜਿੱਥੇ ਕਿ ਰਾਹੁਲ ਗਾਂਧੀ ਜੀ ਪਹਿਲਾਂ ਵੀ ਚਲੋ ਜਿਹੜੀ ਵੀ ਉਹ ਗੱਲ ਕਰਦੇ, ਉਹਨਾਂ ਦੀ ਗੱਲ ਨੂੰ ਕੋਈ ਸੀਰੀਅਸ ਨਹੀਂ ਲੈਂਦਾ, ਪਰ ਜਿਹੜਾ ਉਹਨਾਂ ਨੇ ਬੀਤੇ ਦਿਨ ਬਿਆਨ ਦਿੱਤਾ ਕਿ ਜਿਹੜੇ ਹਿੰਦੂ ਨੇ ਉਹ ਹਿੰਸਕ ਨੇ, ਆਤੰਕਵਾਦੀ ਨੇ ਜਾਂ ਹਿੰਦੂਆਂ ਬਾਰੇ ਜਿਹੜਾ ਮਾੜਾ ਬਿਆਨ ਕੀਤਾ, ਉਹਦੇ ਅਸੀਂ ਰੋਸ ਦੇ ਵਿੱਚ ਆ ਜਿਹੜਾ ਅੱਜ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਵਾ, ਕਿਉਂਕਿ ਉਹ ਰਾਹੁਲ ਗਾਂਧੀ ਦੇ ਬਿਆਨ ਤੋਂ ਬਾਅਦ ਜਿਹੜਾ ਹਿੰਦੂ ਆਪਣੇ ਸਾਡਾ ਭਾਈਚਾਰੇ ਆ, ਉਹਨਾਂ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਵਾ। ਤਾਂ ਅੱਜ ਸਾਡੇ ਯੁਵਾ ਮੋਰਚਾ ਵੱਲੋਂ, ਭਾਰਤੀ ਜਨਤਾ ਯੁਵਾ ਮੋਰਚਾ ਵੱਲੋਂ ਜਿਹੜਾ ਹੈਗਾ ਸਾਹਨੇਵਾਲ ਚੌਂਕ ਦੇ ਵਿੱਚ ਰਾਹੁਲ ਗਾਂਧੀ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਰਾਹੁਲ ਗਾਂਧੀ ਮੁਰਦਾਬਾਦ! ਰਾਹੁਲ ਗਾਂਧੀ ਮੁਰਦਾਬਾਦ!
ਕਿਸ ਤਰ੍ਹਾਂ ਦੇਖਦੇ ਹੋ ਅੱਜ, ਮਤਲਬ ਜਿਸ ਤਰ੍ਹਾਂ ਚੁਣਾਵ ਵੀ ਹੋ ਕੇ ਹਟੇ ਨੇ ਲੋਕ ਸਭਾ ਦੀਆਂ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਦੁਬਾਰਾ ਚੁਣੇ ਗਏ ਨੇ, ਤਾਂ ਕਿਸ ਤਰ੍ਹਾਂ ਦਾ ਜਿਹੜਾ ਪਾਰਟੀ ਵੱਲੋਂ ਕੀਤਾ ਜਾ ਰਿਹਾ?
ਦੇਖੋ ਜੀ, ਇਹ ਤਾਂ ਪ੍ਰਧਾਨ ਮੰਤਰੀ ਜੀ ਨੇ ਤਾਂ ਜੋ ਪਹਿਲਾਂ ਕੰਮ ਕਰੇ ਨੇ, ਉਹ ਸਾਰੇ ਦੇਸ਼ ਨੂੰ ਪਤਾ, ਦੇਸ਼ ਨੂੰ ਕਿੰਨੀ ਤਰੱਕੀ ਉਹਨਾਂ ਨੇ ਕਰਾਤੀ ਹੈ ਪਿਛਲੇ 10 ਸਾਲਾਂ 'ਚ, ਤੇ ਆਉਣ ਵਾਲੇ ਸਮੇਂ 'ਚ ਉਸ ਤੋਂ ਜ਼ਿਆਦਾ ਜਿਹੜਾ ਹੈਗਾ ਸਾਡਾ ਦੇਸ਼ ਆ ਤਰੱਕੀ ਕਰੂਗਾ। ਪਰ ਜਿਹੜੀ ਇਹ ਰਾਹੁਲ ਗਾਂਧੀ ਆ, ਕਾਂਗਰਸ ਪਾਰਟੀ ਆ, ਸ਼ੁਰੂ ਤੋਂ ਦੇਸ਼ ਦੀ ਦੁਸ਼ਮਣ ਰਹੀ ਆ ਹੁਣ ਤੱਕ। ਚਾਹੇ ਆਪਾਂ 84 ਦੇ ਦੰਗਿਆਂ ਦੀ ਗੱਲ ਕਰ ਲਈਏ, ਚਾਹੇ ਹਰਮੰਦਰ ਸਾਹਿਬ ਦੇ ਅਟੈਕ ਦੀ ਗੱਲ ਕਰ ਲਈਏ, ਸ਼ੁਰੂ ਤੋਂ ਹੀ ਦੁਸ਼ਮਣ ਰਹੇ ਨੇ। ਪਰ ਜਿਹੜੀ ਪਹਿਲੀ ਪਹਿਲੀ ਸਦਨ ਦੇ ਵਿੱਚ ਹੀ ਇਹੋ ਜਿਹਾ ਬੇਤੁਕਾ ਬਿਆਨ ਦੇਣਾ, ਜੋ ਕਿ ਇੱਕ ਬੱਚਾ ਵੀ ਨਾ ਬਿਆਨ ਦੇਵੇ, ਉਹ ਜੋ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਬਹੁਤ ਹੀ ਨਿੰਦਣਯੋਗ ਆ, ਤੇ ਅਸੀਂ ਸਾਰੇ ਸਾਡਾ ਭਾਰਤੀ ਜਨਤਾ ਯੁਵਾ ਮੋਰਚਾ ਜਿਹੜਾ ਉਹਦੀ ਨਿਖੇਧੀ ਕਰਦੇ ਆ। ਉਸ ਵਜੋਂ ਹੀ ਅਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ। ਜਿਹੜਾ ਰਾਹੁਲ ਗਾਂਧੀ ਨੇ ਬੇਤੁਕਾ ਬਿਆਨ ਹਿੰਦੂ ਸਮਾਜ ਦੇ ਲਈ ਵਰਤਿਆ, ਰਾਹੁਲ ਗਾਂਧੀ ਨੂੰ ਜਲਦੀ ਤੋਂ ਜਲਦੀ ਮਾਫੀ ਮੰਗਣੀ ਚਾਹੀਦੀ ਹੈ ਹੱਥ ਜੋੜ ਕੇ ਹਿੰਦੂ ਸਮਾਜ ਕੋਲੋਂ, ਇਹ ਤਾਂ ਜੋ ਵਧੀਆ ਰਹੂਗਾ। ਨਹੀਂ ਤਾਂ ਜਿਹੜੇ ਰੋਸ ਪ੍ਰਦਰਸ਼ਨ ਨੇ ਸਾਡੇ ਭਾਰਤੀ ਜਨਤਾ ਯੁਵਾ ਮੋਰਚਾ ਵੱਲੋਂ ਹੋਰ ਤੇਜ਼ ਤਰੀਕੇ ਨਾਲ ਵਧਾਏ ਜਾਣਗੇ। ਉਹਨਾਂ ਨੂੰ ਇਸ ਆਪਦੀ ਜਿਹੜੀ ਬੋਲੇ ਨੇ ਉਹ ਤੋਂ ਮਾਫੀ ਮੰਗਣੀ ਚਾਹੀਦੀ ਹੈ। ਧੰਨਵਾਦ।
ਕੀਤਾ ਗਿਆ ਸਾਹਨੇਵਾਲ ਚੌਂਕ ਵਿੱਚ ਰਾਹੁਲ ਗਾਂਧੀ ਦਾ।
ਪੁਤਲਾ ਫੂਕਿਆ ਗਿਆ, ਕੀ ਕਾਰਨ ਹੈ?
ਇਹ ਰਾਹੁਲ ਗਾਂਧੀ ਜੀ ਨੇ ਜਿਹੜੀ ਬੜੀ ਮੰਦੀ ਸ਼ਬਦਾਵਲੀ ਬੋਲੀ ਆ ਸਾਰੇ ਹਿੰਦੂ ਭਾਈਚਾਰੇ ਨੂੰ, ਹਿੰਦੁਸਤਾਨ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ, ਤੇ ਅਸੀਂ ਤਾਂ ਉਹਨਾਂ ਨੂੰ ਇਹੀ ਗੱਲ ਕਰਦੇ ਆ ਵੀ ਜੇ ਉਹਨਾਂ ਨੇ ਇਦਾਂ ਦੀ ਸ਼ਬਦਾਵਲੀ ਯੂਜ਼ ਕਰਨੀ ਆ, ਫਿਰ ਉਹ ਕਿਉਂ ਨਾ ਪਾਕਿਸਤਾਨ ਹੀ ਜਾ ਕੇ ਰਹਿਣ ਲੱਗ ਜਾਣ। ਇਹ ਕਾਂਗਰਸ ਪਾਰਟੀ ਤੇ ਇਹ ਰਾਹੁਲ ਗਾਂਧੀ ਦੇ ਸਾਰੇ ਪਰਿਵਾਰ ਦਾ, ਇਹਨਾਂ ਦਾ ਪਹਿਲਾਂ ਤੋਂ ਇਹੀ ਰਿਹਾ ਵੀ ਜੇ ਕਿਵੇਂ ਨਾ ਕਿਵੇਂ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਵੰਡ ਪਾਈ ਜਾਵੇ ਜਾਂ ਹਿੰਦੁਸਤਾਨ ਦੇ ਲੋਕਾਂ 'ਚ ਵੰਡ ਪਾਈ ਜਾਵੇ।
ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ ਸਰਕਾਰ ਨੂੰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਐਂਟਰੀ ਮਾਰੀ ਆ, ਰਵਨੀਤ ਬਿੱਟੂ ਨੂੰ ਵੀ ਜਿਹੜਾ ਮੰਤਰੀ ਬਣਾਇਆ ਗਿਆ ਵਾ, ਲੇਕਿਨ ਕਿਸ ਤਰ੍ਹਾਂ ਦੇਖਦੇ ਹੋ ਪਾਰਟੀ ਨੂੰ?
ਨਹੀਂ, ਇਹ ਪਾਰਟੀ ਨੇ ਬਹੁਤ ਵਧੀਆ ਕੰਮ ਕੀਤਾ ਜੋ ਰਵਨੀਤ ਸਿੰਘ ਬਿੱਟੂ ਜੀ ਨੂੰ ਮੰਤਰੀ ਬਣਾਇਆ ਗਿਆ। ਇਹਦੇ ਨਾਲ ਸਾਡੇ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਸਟਰੋਂਗ ਹੋਣਗੇ ਤੇ ਸੈਂਟਰ ਦੇ ਵਿੱਚ ਬੜੀ ਤਵੱਜੋ ਮਿਲੇਗੀ ਸਾਡੇ ਪੰਜਾਬ ਦੇ ਲੋਕਾਂ ਨੂੰ।
जो इन्होंने कल जो संविधान लोकसभा में जो इन्होंने राहुल गांधी ने जो बयान दिया है, एक हिंदू हिंसक होता है, बहुत ही निंदनीय है। इन्होंने एक हिंदुस्तान, पूरे हिंदुस्तान का इन्होंने जो है अपमान किया है। इसके लिए इनको पूरे संसद में इनको माफी मांगना चाहिए। और ये दर्शाता है कि इनकी मानसिकता हमेशा हिंदू विरोधी रही है, हमेशा ही रही है, जो हर बार दिखाया गया है। इसके लिए उनको माफी मांगना चाहिए संसद में।
ਜਿਹੜਾ ਅੱਜ ਪ੍ਰਦਰਸ਼ਨ ਕੀਤਾ ਗਿਆ, ਮਤਲਬ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ ਤੁਹਾਡੇ ਕੋਲ ਹੋਰ ਕੀ ਪ੍ਰਦਰਸ਼ਨ?
ये प्रदर्शन नहीं है, ये प्रदर्शन, ये विरोध है। ये हिंदू के खिलाफ बोलना, हिंदू समाज के खिलाफ बोलना, ये उसका एक विरोध है, ये चिंगारी है। ये एक तो मैं तो दर्शाता है कि राहुल गांधी जी कहते हैं हम युवा हैं, लेकिन युवा नहीं है, ये 54 इयर्स के सांसद हैं, लेकिन इनको लोकसभा में मेंबर पार्लियामेंट बनाया गया है। लेकिन इनको वो मुद्दे चकने चाहिए जो उस मुद्दे की ज़रूरत है, लेकिन उनके पास उस मुद्दा को उठाने के लिए कोई उनके पास मुद्दा नहीं बचा है। आज देखिए देश कितनी तेजी से विकास कर रहा है, हर इंफ्रास्ट्रक्चर की बात कीजिए आप, एम्स की बात कीजिए या अपना एयरपोर्ट की बात कीजिए या इकोनॉमी की बात कीजिए, सारा विश्व ये दर्शा रहा है कि हमारी इकोनॉमी कितनी तेजी से ग्रोथ कर रही है। और ये जो इतनी बचकाना हरकत जो करे जा रहे हैं, तो ये दर्शाता है कि राहुल गांधी एक जो है बचपन वाली जो है मूर्खतापूर्ण बातें कर रहे हैं, जो कि आप लोकसभा में विपक्ष के आप अध्यक्ष हो, लेकिन ये मुद्दा आपको शोभा नहीं देता। इसका हम घोर विरोध करते हैं और घोर निंदनीय विरोध करते हैं।